ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਨ ਸਿੰਘ ਜੀ ਨਾਬਾ ਜਿਨ੍ਹਾਂ ਦਾ ਮਹਾਨ ਕੋਸ਼ ਜਿਹੜਾ ਜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਅੱਜ ਉਹਨਾਂ ਦਾ 164ਵਾਂ ਜਨਮ ਦਿਹਾੜਾ ਜੀ ਰੋਟੀ ਵਾਲੇ ਪੁਲ ਨਾਬਾ ਵੀ ਕਿ ਉਹਨਾਂ ਦਾ ਸਟੈਚੂ ਲੱਗਿਆ ਇੱਥੇ ਅਸੀਂ ਮਨਾਇਆ ਜੀ ਔਰ ਫੁੱਲਾਂ ਦੇ ਹਾਰ ਪਾਏ ਨੇ ਵਰਕਾ ਕੀਤੀ ਹੈ ਉਹਨਾਂ ਦੇ ਪਰਪੋਤਾ ਸਾਹਿਬ ਮੇਜਰ ਸਾਹਿਬ ਉਹ ਵੀ ਇੱਥੇ ਹਾਜ਼ਰ ਨੇ ਔਰ ਇਹਨਾਂ ਦਾ ਸਨਮਾਨ ਕੀਤਾ ਜੀ ਬਹੁਤ ਵੱਡੀ ਗੱਲ ਹੈ ਕਿ ਭਾਈ ਕਾਨ ਸਿੰਘ ਨਾਬਾਹੁਰਾਂ ਦਾ ਲਿਖਿਆ ਮਹਾਨ ਕੋਸ਼ ਜਿਹੜਾ ਹੈ ਜੀ ਉਹਦੇ ਵਿੱਚ ਦੁਨੀਆ ਦੇ ਕਿਸੇ ਵੀ ਸ਼ਬਦ ਦਾ ਅਗਰ ਤੁਸੀਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਦਰਜ ਹੈ ਜੀ ਔਰ ਨਾਬੇ ਲਈ ਵੀ ਬਹੁਤ ਮਾਣ ਵਾਲੀ ਗੱਲ ਰਹੀ ਹੈ ਇਸੇ ਕਰਕੇ ਨਾਬਾ ਰਿਆਸਤ ਜਿਹੜੀ ਹੈ ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ ਭਾਈ ਕਾਨ ਸਿੰਘ ਨਾਬਾ ਜੀ ਹੁਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਮਹਾਰਾਜਾ ਰਬਦਮਨ ਸਿੰਘ ਜੀ ਉਹਨਾਂ ਨੂੰ ਸਿੱਖਤ ਕਰਨ ਦੇ ਬਾਰੇ ਸਿੱਖੀ ਨਾਲ ਜੋੜਨਾ ਉਹਨਾਂ ਨੂੰ ਇਹ ਜਿਹੜਾ ਭਾਈ ਕਾਨ ਸਿੰਘ ਨਾਬਾ ਦਾ ਵੱਡਾ ਯੋਗਦਾਨ ਰਿਹਾ ਤੇ ਜਿਹਦੇ ਕਰਕੇ ਨਾਬਾ ਸ਼ਹਿਰ ਨਾਬਾ रियासत ਜਿਹੜੀ ਹੈ ਇਹ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ ਸੋ ਅੱਜ ਬਹੁਤ ਖੁਸ਼ੀ ਆ ਮੁਬਾਰਕਬਾਦ ਉਹਨਾਂ ਦੀ ਰੂਹ ਨੂੰ ਹਮੇਸ਼ਾ ਸਕੂਨ ਮਿਲੇ ਉਹਨਾਂ ਦੇ ਪਰਿਵਾਰ ਮਿਹਰ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਨਾਬਾ ਰਿਆਸਤ ਦੇ ਸਾਰੇ ਲੋਕਾਂ ਨੂੰ ਨਾਬਾ ਸ਼ਹਿਰ ਦੇ ਪੰਜਾਬ ਦੇ ਦੁਨੀਆ ਭਰ ਦੇ ਜਿਹੜੇ ਭਾਈ ਕਾਨ ਸਿੰਘ ਨਾਬਾ ਜੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਾਂ ਜੀ ਪੰਜਾਬੀ ਬੰਦੇ ਸੀ ਬੀਸੀ ਤੇ ਫਰਸ਼ਾ ਦਰਜ ਹੋਇਆ ਜੋ ਬਹੁਤ ਚੰਦਾ ਉਸ ਤੋਂ ਤਾਂ ਉਹ ਦੇਖੋ ਬੜੀ ਮੰਦ ਭਾਗੀ ਗੱਲ ਹੈ ਜੀ ਪਿਛਲੀਆਂ ਸਰਕਾਰਾਂ ਦੇ ਟਾਈਮ ਵਿੱਚ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਇਹ ਜਿਹੜਾ ਜੀ ਫੈਸਲਾ ਹੋਇਆ ਸੀਗਾ ਕਿ ਜਿਹੜੇ ਵੀ ਜਿਹਦੇ ਵਿੱਚ ਗੁਰਬਾਣੀ ਦਰਜ ਹੋਵੇ ਵਿਰਤ ਸ੍ਰੂਪ ਹੋ ਜਾਂਦੇ ਆ ਉਹਨਾਂ ਨੂੰ ਜਿਹੜਾ ਜੀ ਅਗਨੀ ਪੇਂਟ ਕੀਤਾ ਜਾਂਦਾ ਫਰੋਗਨੀ ਪੇਂਟ ਨਾ ਕਰਕੇ ਪਿਆਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਮਿੱਟੀ ਚ ਦਬਾਇਆ ਗਿਆ ਜੀ ਬੇਸ਼ੱਕ ਉਹਨਾਂ ਨੂੰ ਕੱਢ ਲਏ ਗਏ ਨੇ ਤੇ ਉਹ ਬਹੁਤ ਮਤਲਬ ਨਿੰਦਣਯੋਗ ਗੱਲ ਹੈ ਜਿੱਦਾਂ ਨਹੀਂ ਸੀ ਹੋਣਾ ਚਾਹੀਦਾ ਪ੍ਰੋਪਰ ਵਿਧੀ ਅਨੁਸਾਰ ਜੋ ਵੀ ਸਿੱਖ ਧਰਮ ਦੇ ਮੁਤਾਬਕ ਹੈ ਜੀ ਅਗਨੀ ਪੇਂਟ ਜਿਹੜਾ ਹੋਣਾ ਚਾਹੀਦਾ ਸੀਗਾ ਔਰ ਬੇਸ਼ੱਕ ਜਿਹੜੇ ਕੁਝ ਲੋਕ ਇਨਵੋਲਵ ਸੀਗੇ ਉਹਨਾਂ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਜੀ ਪਰ ਪਾਈਕਾਨ ਸਿੰਘ ਨਾਬਾ ਦੀ ਲਿਖਤ ਜਿਹੜੀ ਹੈ ਮਹਾਨ ਕੋਸ਼ਵ ਦੇ ਵਿੱਚ ਛੇੜਛਾੜ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਸੋ ਉਹ ਉਹਦੀ ਜਿਹੜੀ ਹੈ ਪ੍ਰੋਪਰ ਹੁਣ ਪ੍ਰੋਸੈਸ ਕਾਨੂੰਨ ਮੁਤਾਬਕ ਚੱਲੇਗਾ ਤੇ ਉਹ ਜੋ ਵੀ ਕਾਨੂੰਨ ਮੁਤਾਬਕ ਗੱਲਬਾਤ ਹੋਏਗੀ ਉਹਗੇ ਮਿਲੇਗੀ ਜੀ ਜਿਹਦਾ ਉਹ ਤਾਂ ਪੜ੍ਹੇ ਲਿਖੇ ਹੁੰਦੇ ਨੇ ਵੀ ਸੀ ਜਾਂ ਹੋਰ ਯੂਨੀਵਰਸਿਟੀ ਦਾ ਵੱਡਾ ਉਹਦਾ ਰਣਾਲੇ ਲੋਕ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਰਥ ਕੋਈ ਨਹੀਂ ਮੈਂ ਉਹੀ ਤਾਂ ਕਹਿ ਕੇ ਕਹਿੰਦਾ ਕਿ ਬਹੁਤ ਮੰਦ ਭਾਗੀ ਗੱਲ ਹੈ ਜੀ ਜੀ ਅਸੀਂ ਸੁਚੇਤ ਲੋਕ ਜਿਹੜੇ ਅਸੀਂ ਯੂਨੀਵਰਸਿਟੀ ਨੂੰ ਹੈਡ ਕਰਦੇ ਆਂ ਜੇ ਪੜੇ ਲਿਖੇਆਂ ਅਗਰ ਅਸੀਂ ਏਡੀ ਵੱਡੀ ਜਿਹੜੀ ਗੁਸਤਾਖੀ ਕਰਾਂਗੇ ਸਿੱਖ ਮਰਿਆਦਾ ਤਹਿਤ ਜਦੋਂ ਵੀ ਕੋਈ ਵੀ ਸਰੂਪ ਜਿਹਦੇ ਵਿੱਚ ਮਹਾਰਾਜ ਦੀ ਜੀ ਗੁਰਬਾਣੀ ਦਰਜ ਹੋਵੇ ਉਹ ਅਗਨੀ ਪੇਂਟ ਕੀਤੀ ਜਾਂਦੀ ਹੈ ਜੀ ਤੇ ਉਹ ਮਿੱਟੀ 'ਚ ਨਹੀਂ ਦਬਾਈ ਜਾਂਦੀ ਨਾ ਉਹ ਪਾਣੀ ਦੇ ਵਿੱਚ ਜਿਹੜੀ ਹੈ ਜੀ ਉਹ ਛੱਡੀ ਜਾਂਦੀ ਹੈ ਤੇ ਇਹ ਇਹ ਵੱਡਾ ਇੱਕ ਸਵਾਲੀਆ ਨਿਸ਼ਾਨ ਮੇਰੇ ਵੀ ਦਿਲਚਸਾ ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਹੈ ਪਰ ਸ਼ਾਇਦ ਇਹੀ ਕਾਰਨ ਹੈ ਕਿ ਐਫ ਆਈ ਆਰ ਹੋ ਗਈ ਹੈ ਉਹਦੀ ਇਨਵੈਸਟੀਗੇਸ਼ਨ ਹੋਏਗੀ ਕੱਲ ਵੀ ਇੱਕ ਵੱਡੀ ਟੀਮ ਜਿਹੜੀ ਐ ਸਿੱਖ ਸਮਾਜ ਨਾਲ ਸੰਬੰਧਿਤ ਉਹ ਪੰਜਾਬ ਯੂਨੀਵਰਸਿਟੀ ਪਟਿਆਲਾ ਆਈ ਹੋਈ ਸੀਗੀ ਤੇ ਉਹ ਤਹਿਕੀਕਤ ਸਾਰੀ ਕਰ ਰਹੀ ਹੈ ਐਫ ਆਈ ਆਰ ਹੋ ਗਈ ਹੈ ਉਸ ਤੋਂ ਬਾਅਦ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਆ ਉਹਦੇ ਮੁਤਾਬਕ ਹੋਏਗਾ ਪਰ ਭਾਈ ਕਾਨ ਸਿੰਘ ਨਾਬਾ ਹੋਰਾਂ ਨੂੰ ਹ ਹਮੇਸ਼ਾ ਜਿਉਂਦੇ ਰੱਖਣ ਲਈ ਮਹਾਨ ਪੋਸ਼ ਦਾ ਜਿਉਂਦਾ ਰਹਿਣਾ ਵੀ ਉਹਨਾਂ ਦੀ ਜ਼ਰੂਰੀ ਹੈ ਕਿਉਂਕਿ ਉਹਦੇ ਵਿੱਚ ਜੋ ਵੀ ਹੈ ਸ਼ਾਇਦ ਦੁਨੀਆ ਤੇ ਹੋਰ ਕਿਤੇ ਨਹੀਂ ਹੈ ਜੋ ਨਾਬਾ ਦੇ ਭਾਈ ਕਾਨ ਸਿੰਘ ਨਾਭਾ ਜੀ ਨੇ ਜੋ ਮਹਾਨ ਕੋਸ਼ ਦੇ ਰੂਪ ਦੇ ਵੀ ਸਾਨੂੰ ਦਿੱਤਾ ਜੀ ਸਭ ਤੋਂ ਪਹਿਲਾਂ ਭਾਈ ਕਾਨ ਸਿੰਘ ਨਾਭਾ ਜੀ ਦੇ ਜੋ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਦੇ ਰਚయితਾ ਨੇ ਸਾਡੇ ਵੱਡੇ ਵਿਦਵਾਨ ਉਹਨਾਂ ਦੇ 164ਵੇਂ ਜਨਮ ਦਿਨ ਉੱਪਰ ਮੈਂ ਸਭ ਤੋਂ ਪਹਿਲਾਂ ਨਾਭਾ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਤੇ ਸਮੁੱਚੇ ਪੰਜਾਬੀਆਂ ਨੂੰ ਸਿੱਖ ਧਰਮ ਦੇ ਸਭ ਅਨਿਆਈਆਂ ਨੂੰ ਲੇਖਕਾਂ ਨੂੰ ਸਹਿਤਕਾਰਾਂ ਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਜੀ ਪਰ ਅੱਜ ਦੇ ਇਸ ਮੌਕੇ ਤੇ ਬੜੀ ਇੱਕ ਮਨਤ ਭਾਗੀ ਘਟਨਾ ਵਾਪਰੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਸੋ ਅਸੀਂ ਨਾਬੇ ਦੀਆਂ ਸੰਸਥਾਵਾਂ ਕਿ ਨਾਬੇ ਦੀਆਂ ਸਾਰੀਆਂ ਸੰਸਥਾਵਾਂਾਂ ਦੇ ਅਸੀਂ ਜੁੜੇ ਹੋਇਆ ਚਾਹੇ ਉਹ ਭਾਈ ਕਾਨ ਸਿੰਘ ਨਾਬਾ ਰਤਨਾ ਵਿਚਾਰ ਮੰਚਾ ਉਹਦਾ ਮੈਂ ਮੁੱਖ ਸੇਵਾਦਾਰ ਹਾਂ ਭਾਈ ਕਾਨ ਸਿੰਘ ਨਾਬਾ ਜ਼ਿਲ੍ਹਾ ਲਾਇਬ੍ਰੇਰੀ ਪ੍ਰਬੰਧਕ ਕਮੇਟੀ ਸਾਰਿਆਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਨਾਬੇ ਦੇ ਵਿੱਚ ਕਿ ਇਹ ਕਿ ਇਹ ਘਟਨਾ ਕਿਉਂ ਵਾਪਰੀ ਤੇ ਕਿਉਂ ਇਸ ਤਰ੍ਹਾਂ ਵਾਪਰਨ ਦਿੱਤੀ ਗਈ ਸੋ ਵਾਈਸ ਚਾਂਸਲਰ ਸਾਹਿਬ ਕਹਿ ਰਹੇ ਨੇ ਕਿ ਬੜੀ ਗਲਤਫਹਿਮੀ ਦੇ ਵਿੱਚ ਇਹ ਘਟਨਾ ਵਾਪਰ ਗਈ ਇਹ ਕੋਈ ਗਲਤਫਹਿਮੀ ਚ ਜਾਣ ਬੁੱਝ ਕੇ ਇਹ ਸਾਰਾ ਕੁਝ ਸਾਨੂੰ ਲੱਗ ਰਿਹਾ ਕਿ ਹੋ ਰਿਹਾ ਤੇ ਗਲਤਫਹਿਮੀ ਕੋਈ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਵੀ ਜਿਹੜੀਆਂ ਵੀ ਸੰਸਥਾਵਾਂ ਇਸ ਗੱਲ ਦੇ ਖਿਲਾਫ ਸੰਘਰਸ਼ ਕਰ ਰਹੀਆਂ ਨੇ ਉਹਨਾਂ ਦੇ ਨਾਲ ਅਸੀਂ ਖੜੀਆਂ ਨਾਪਨਵਾਸੀ ਦੀਆਂ ਨਾਬੇ ਦੀਆਂ ਸਾਰੀਆਂ ਸੰਸਥਾਵਾਂ ਤੇ ਮੈਂ ਕਿਉਂਕਿ ਐਮਐਲਏ ਸਾਹਿਬ ਵੀ ਨਾਬੇ ਤੋਂ ਦੇਮਾਨ ਜੀ ਨਾਬੇ ਤੋਂ ਜਿੱਥੇ ਹੋਏ ਨੇ ਭਾਈ ਕਾਂਤ ਸਿੰਘ ਨਾਬਾ ਦੇ ਸ਼ਹਿਰ ਦੇ ਵਿੱਚੋਂ ਜਿੱਥੇ ਹੋਏ ਨੇ ਇਥੋਂ ਦੇ ਨਮਾਇंदे ਨੇ ਤੇ ਧਰਮੀ ਰਾਜਿਆਂ ਦਾ ਸ਼ਹਿਰ ਹੈ ਇਹ ਸਾਡਾ ਤੇ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਸਰਕਾਰ ਦੇ ਵਿੱਚ ਜੋ ਆਪਣਾ ਰਸੂਕ ਵਰਤ ਕੇ ਜੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਕੋਈ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਕਿਉਂਕਿ ਬੜਾ ਖਨਾਉਣੀ ਇੱਕ ਏਡੇ ਵੱਡੇ ਗ੍ਰੰਥ ਨੂੰ ਤੁਸੀਂ ਪਾਣੀ ਛੱਡ ਕੇ ਜਾਂ ਦਫਨ ਕਰ ਦੇਣਾ ਟੋਏ ਪਟਕੇ ਇਹ ਇਹਦਾ ਸਾਰੇ ਪੰਜਾਬ ਚ ਕੀ ਸਾਰੇ ਪਾਸੇ ਬੜਾ ਇਹ ਇਹਦੇ ਖਿਲਾਫ ਸੰਘਰਸ਼ ਚੱਲ ਰਿਹਾ ਸੋ ਮੈਂ ਜਿੱਥੇ ਅੱਜ ਦੇ ਦਿਨ ਬਹੁਤ ਖੁਸ਼ ਹਾਂ ਕਿਉਂਕਿ ਭਾਈ ਸਾਹਿਬ ਦਾ 164ਵਾਂ ਜਨਮ ਦਿਨ ਹੈ ਤੇ ਉੱਥੇ ਇਸ ਗੱਲੋਂ ਬਹੁਤ ਉਦਾਸ ਵੀ ਹਾਂ ਸੋ ਮੈਂ ਨਾਭੇ ਦੀਆਂ ਸਾਰੀਆਂ ਇਹ ਸਾਹਿਤਕ ਸੱਭਿਆਚਾਰਕ ਧਾਰਮਿਕ ਸੰਸਥਾਵਾਂ ਵਿਦਿਕ ਸੰਸਥਾਵਾਂ ਸਾਰੀਆਂ ਵੱਲੋਂ ਇਸ ਗੱਲ ਦੀ ਜਿੱਥੇ ਨਿਖੇਧੀ ਕਰਦਾ ਉੱਥੇ ਮੈਂ ਭਾਈ ਸਾਹਿਬ ਦੇ 164ਵੇਂ ਜਨਮ ਦਿਨ ਦੇ ਉੱਪਰ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਜੇ 194 ਜਨਮ ਦਿਨ ਤੇ ਆ ਆਪਰੀ ਕੀ ਕਹੋਗੇ ਮੈਂ ਤਾਂ ਇਹ ਕਹੂੰਗਾ ਜੀ ਕਿ ਅੱਜ ਭਾਈ ਸਾਹਿਬ ਦਾ 164 ਵਾਂ ਜਨਮ ਦਿਨ ਹੈ ਔਰ ਬੜੀ ਅੱਛੀ ਗੱਲ ਹੈ ਕਿ 194 ਸਾਲ ਬਾਅਦ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਨੇ 90 ਸ਼ਹਿਰ ਦੀ ਬਿਡ ਪਾਰਟਿਸਪੇਸ਼ਨ ਹੈ ਨਹੀਂ ਤਾਂ ਵਰਨਾ ਹੀ ਹੁੰਦਾ ਵੀ ਬੰਦਾ ਕੁਝ ਸਾਲ ਬਾਅਦ ਭੁੱਲ ਜਾਂਦਾ ਪਰ ਮਨਾਉਂਦੇ ਨੇ ਹਰ ਸਾਲ ਮਨਾਉਂਦੇ ਨੇ ਔਰ ਮੈਂ ਬੜਾ ਧੰਨਵਾਦੀ ਨੇ ਸਾਰੇ ਲੋਕਾਂ ਦਾ ਜਿਹੜੇ ਉਰੇ ਆਏ ਤੇ ਨਬੇ ਸ਼ਹਿਰ ਦੇ ਵਿਦਵਾਨ ਸੀ ਉਹਨਾਂ ਕਟਿਆਲੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਲਿਟਰਰੀ ਕਾਲਜ ਹੈ ਜਿਹੜੀ ਇਸ ਤਰ੍ਹਾਂ ਦੀ ਜਿ ਕਿ ਜਦੋਂ ਇਹ ਮਹਾਨ ਕੋਸ਼ ਛਾਪਿਆ ਯੂਨੀਵਰਸਿਟੀ ਨੇ ਜਿਹਦੇ ਵਿੱਚ ਕੁਝ ਗਲਤੀਆਂ ਪਾਈਆਂ ਗਈਆਂ ਇੱਕ ਕਮੇਟੀ ਬੈਠੀ ਉਹਨਾਂ ਨੇ ਜਾਇਜ਼ ਵਿਚਾਰ ਸੀ ਵੀ ਇਸ ਨੂੰ ਡਿਸਟਰੋਏ ਕਰ ਦੇਣਾ ਚਾਹੀਦਾ ਵੀ ਇਸ ਦਾ ਕੁਝ ਨਹੀਂ ਹੋ ਸਕਦਾ ਵੀ ਗਲਤੀਆਂ ਬਹੁਤ ਜ਼ਿਆਦਾ ਨਹੀਂ ਸੋ ਲਿਆਜ਼ ਨਾਲ ਫਿਰ ਜਿਹੜੀ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਹੁਕਮ ਦੇ ਕੇ ਇਸ ਨੂੰ ਡਿਸਟਰੋਏ ਕਰਨ ਦਾ ਹੁਕਮ ਦਿੱਤਾ ਯੂਨੀਵਰਸਿਟੀ ਨੇ ਜੋ ਤਰੀਕਾ ਕੀਤਾ ਉਹ ਥੋੜਾ ਜਿਹਾ ਗਲਤ ਸੀ ਹੋਰ ਬਹੁਤ ਜ਼ਿਆਦਾ ਅچھے ਤਰੀਕੇ ਸੀਗੇ ਇਸ ਨੂੰ ਡਿਸਟਰੋਏ ਕਰਨ ਦੇ ਤੇ ਉਸ ਗੱਲ ਤੇ ਇਹਨਾਂ ਦੇ ਐਫਆਈਆਰ ਵੀ ਦਰਜ ਹੋ ਗਈ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬਾਕੀ ਦੇਖੋ ਜੀ ਇਨਕੁਆਇਰੀ ਕੀ ਕਹਿੰਦੀ ਹੈ ਵੀ ਕਿਹੜਾ ਇਹ ਚ ਬਲੇਮ ਵਧੀ ਹੈ ਜਿਹਨੂੰ ਇਹਦੇ ਦੋਸ਼ੀ ਰੱਖਿਆ ਜਾਵੇ